ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਸਵਾਰੀ ਨਾਲ ਭਰੀ ਹੋਈ ਬੱਸ ਅਤੇ ਟਿੱਪਰ ਦੀ ਜ਼ੋਰਦਾਰ ਟੱਕਰ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਬੱਸ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਜਾਂਦਾ ਹੈ, ਪਰਖੱਚੇ ਉੱਡ ਜਾਂਦੇ ਨੇ ਅਤੇ ਮੌਕੇ ਤੇ ਬੱਸ ਦੇ ਡਰਾਈਵਰ ਸਣੇ ਚਾਰ ਲੋਕਾਂ ਦੇ ਸਾਹ ਨਿਕਲ ਗਏ ਨੇ। ਬੇਹੱਦ ਰੂਹ ਕੰਬਾਊ ਹਾਦਸੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਜ਼ੋਰਦਾਰ ਇਹ ਟੱਕਰ ਹੋਵੇਗੀ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਇਹ ਨਿੱਜੀ ਬੱਸ ਜੋ ਕਿ ਸਵਾਰੀ ਨਾਲ ਭਰੀ ਹੋਈ ਸੀ ਅਤੇ ਗੁਰਦਾਸਪੁਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਇਸੇ ਦੌਰਾਨ ਜਿਹੜਾ ਕਿ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਇੱਕ ਤੇਜ਼ ਰਫ਼ਤਾਰ ਟਿੱਪਰ ਦੀ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟੱਕਰ ਹੋਈ ਹੈ ਤੇ ਮੌਕੇ ਦੇ ਉੱਪਰ ਚੀਕ ਚਿੰਘਿਆੜਾ ਪੈ ਜਾਂਦਾ ਹੈ। ਹਾਲਾਤ ਇਸ ਕਦਰ ਜਿਹੜੇ ਕਿ ਮਾੜੇ ਬਣ ਜਾਂਦੇ ਨੇ ਕਿ ਮੌਕੇ ਦੇ ਉੱਪਰ ਜੇਸੀਬੀ ਮਸ਼ੀਨ ਨੂੰ ਸੱਦਿਆ ਜਾਂਦਾ ਹੈ ਅਤੇ ਉਸ ਦੀ ਮਦਦ ਦੇ ਨਾਲ ਇਹ ਨੁਕਸਾਨੇ ਗਏ ਬੱਸ ਅਤੇ ਟਿੱਪਰ ਨੂੰ ਅਲੱਗ ਕੀਤਾ ਜਾਂਦਾ ਹੈ ਤੇ ਇੱਥੋਂ ਤੱਕ ਕਿ ਬੱਸ ਦਾ ਫਰੇਮ ਜਿਹੜਾ ਕੀ ਹੈ ਕੱਟ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਇੱਥੋਂ ਤੱਕ ਕਿ ਜਾਣਕਾਰੀ ਇਹ ਵੀ ਮਿਲੀ ਹੈ ਕਿ ਬੇਹੱਦ ਰੂਹ ਕੰਬਾਊ ਹਾਦਸੇ ਦੇ ਵਿੱਚ ਬੱਸ ਦੀਆਂ ਸੀਟਾਂ ਤੱਕ ਉਖੜ ਗਈਆਂ। 15 ਸਾਲ ਦੇ ਬੱਚੇ ਅਤੇ ਮਹਿਲਾ ਸਣੇ ਹੁਣ ਤੱਕ ਚਾਰ ਦੇ ਕਰੀਬ ਮੌਤਾਂ ਦੀ ਜਿਹੜੀ ਕਿ ਗਿਣਤੀ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਜਿਹੜੀ ਕਿ ਗਿਣਤੀ ਹੈ ਉਹ ਹੋਰ ਵਧਣ ਦੀ ਸੰਭਾਵਨਾ ਹੈ, ਕਿਉਂਕਿ 30 ਦੇ ਕਰੀਬ ਜਿਹੜੇ ਕਿ ਲੋਕ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਤੁਰੰਤ ਭਰਤੀ ਕਰਵਾਇਆ ਗਿਆ ਹੈ ਅਤੇ ਚਸ਼ਮਦੀਦਾ ਦੀ ਮੰਨੀਏ ਤਾਂ ਐਡੀ ਜ਼ੋਰਦਾਰ ਟੱਕਰ ਹੋਈ ਹੈ ਕਿ ਸੰਭਲਣ ਦਾ ਲੋਕਾਂ ਨੂੰ ਟਾਈਮ ਹੀ ਨਹੀਂ ਮਿਲਿਆ ਅਤੇ ਇਸ ਤੋਂ ਬਾਅਦ ਫਿਰ ਚੀਕ ਚਿੰਘਿਆੜਾ ਮਚ ਜਾਂਦਾ ਅਤੇ ਲੋਕ ਜਿਹੜੇ ਨੇ ਉਹ ਜਿਹੜੇ ਜ਼ਖਮੀ ਹੋਏ ਹੁੰਦੇ ਨੇ ਇਸ ਹਾਦਸੇ ਦੇ ਵਿੱਚ ਦਰਦ ਦੇ ਮਾਰੇ ਕੁਰਲਾਉਣ ਲੱਗਦੇ ਨੇ ਅਤੇ ਉਹਨਾਂ ਦੀ ਮਦਦ ਰਾਹਗੀਰਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤੁਰੰਤ ਪੁਲਿਸ ਨੂੰ ਇਸ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ ਗਈ। ਮੌਕੇ ਦੇ ਉੱਪਰ ਐਂਬੂਲੈਂਸਾਂ ਵੀ ਪਹੁੰਚੀਆਂ, ਜਿਨ੍ਹਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸੋ ਦੱਸਿਆ ਜਾ ਰਿਹਾ ਕਿ ਜਿਹੜਾ ਕੀ ਹੈ ਐਚਐਸ ਪ੍ਰੀਮਿਕਸ ਕੰਪਨੀ ਦਾ ਇਹ ਟਿੱਪਰ ਸੀ, ਜਿਸ ਦਾ ਨੰਬਰ PB 02 BV 9092 ਹੈ ਅਤੇ ਇਹ ਜਿਹੜਾ ਕਿ ਸੰਕੇਤਕ ਦੱਸਿਆ ਜਾ ਰਿਹਾ ਕਿ ਟ੍ਰੈਫਿਕ ਦੀ ਭਾਲ ਕਰਦਾ ਹੋਇਆ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਕਿ ਇਸੇ ਦੌਰਾਨ ਪਠਾਨਕੋਟ ਤੋਂ ਅੰਮ੍ਰਿਤਸਰ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ, ਜਿਸ ਦਾ ਨੰਬਰ PB 02 CC 780 ਹੈ, ਉਹ ਤੇਜ਼ ਰਫ਼ਤਾਰ ਟਿੱਪਰ ਦੇ ਨਾਲ ਟਕਰਾ ਜਾਂਦੀ ਹੈ ਤੇ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਮੌਕੇ ਤੇ ਹੀ ਬੱਸ ਦਾ ਜਿਹੜਾ ਕਿ ਮੁਰਲਾ ਹਿੱਸਾ ਉਹ ਬੇਹੱਦ ਜ਼ੋਰ ਦੇ ਨਾਲ ਟਿੱਪਰ ਦੇ ਵਿੱਚ ਜਾ ਕੇ ਵੱਜਦਾ। ਉਹ ਇਹ ਦੇਖੋ ਕੰਡੀਸ਼ਨ ਕਿੰਨੀ ਮਾੜੀ ਹਾਲਤ ਹੋ ਰੱਖੀ ਹੈ ਤੇ ਅੱਗੇ ਜਿਹੜੇ ਕਿ ਡਰਾਈਵਰ ਦੀ ਤੇ ਨਾਲ ਜਿਹੜੀਆਂ ਸਵਾਰੀਆਂ ਬੈਠੀਆਂ ਹੋਣਗੀਆਂ, ਉਹਨਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਇਹਨਾਂ ਤਸਵੀਰਾਂ ਨੂੰ ਤੁਸੀਂ ਦੇਖ ਕੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਸੋ ਬੀਤੀ ਸ਼ਾਮ ਇਹ ਵਾਪਰਿਆ ਹਾਦਸਾ, ਜਿਸ ਤੋਂ ਬਾਅਦ ਟ੍ਰੈਫਿਕ ਦਾ ਭਾਰੀ ਜਾਮ ਲੱਗ ਜਾਂਦਾ ਹੈ। ਉਧਰ ਰੂਹ ਕੰਬਾਊ ਹਾਦਸੇ ਤੋਂ ਬਾਅਦ ਟਿੱਪਰ ਦਾ ਚਾਲਕ ਮੌਕੇ ਤੋਂ ਫਰਾਰ ਹੈ, ਜਿਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਤੁਸੀਂ ਵੀ ਸੁਣੋ ਜਿਹੜੇ ਜ਼ਖਮੀਆਂ ਦਾ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾਂਦਾ, ਡਾਕਟਰਾਂ ਦਾ ਕੀ ਕਹਿਣਾ ਉਹਨਾਂ ਦੀ ਸਿਹਤ ਨੂੰ ਲੈ ਕੇ ਅਤੇ ਨਾਲ ਹੀ ਪੀੜਤਾ ਦੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀਤੀ ਜਾਰੀ ਕਾਰਵਾਈ ਦੇ ਬਾਰੇ।
ਕੋਈ ਬੱਚਾ ਦੱਸ ਰਹੇ ਨੇ ਡੈਡ, ਉਹਨਾਂ ਨੂੰ ਪਤਾ ਹੀ ਐਮ ਨੂੰ ਜ਼ਿਆਦਾ ਪਤਾ ਉਹਨਾਂ ਦਾ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਡਾਕਟਰ ਸਾਹਿਬ?
ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ।
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ?
ਸਰ, ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ। ਸਾਡੇ ਆਰਥੋ 'ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ। ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਇਹ ਜੈਂਤੀਪੁਰੋਂ ਚੜੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ।
ਜੀ।
ਹਾਂਜੀ, ਮੇਰੇ ਮਦਰ ਨੇ ਜੀ।
ਮਦਰ ਹੈ। ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ, ਕਿੰਨਾ ਦਾ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ, ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਤ ਲੁੱਤ ਦੀਆਂ ਹੱਡੀਆਂ ਟੁੱਟ ਗਈਆਂ।
ਜੀ, ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਹੈ, ਬੱਸ ਤਾਂ ਬਣਾ।
ਪ੍ਰਾਈਵੇਟ ਕਿ ਸਰਕਾਰੀ?
ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਅੱਛਾ ਜੀ, ਤੇ ਫਿਰ ਕੀ ਹਾਲਾਤ ਕੀ ਹੈ ਤੁਹਾਡੇ ਮਦਰ ਦੇ?
ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਸਾਰੇ ਪਏ ਆ, ਸਾਰਿਆਂ ਨੂੰ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ, ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ?
ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਕਰਕੇ ਜਿਹੜਾ ਵੀ ਨੁਕਸਾਨ ਹੋਇਆ ਵਾ, ਉਹਦਾ ਵਿਚਾਰੇ ਦਾ ਹੈਲਪ ਕੀਤੀ ਜਾਏ। ਹੁਣ ਤਾਂ ਉਹਨਾਂ ਗਰੀਬ ਲੋਕ ਆ, ਉਹਨਾਂ ਕਿੱਥੋਂ ਕਰਨੀ ਹੈ ਮਦਦ?
ਜੀ ਜੀ
ਹਾਂਜੀ।
ਪਰ ਜਿਹੜਾ ਉਹ ਯੂਟਰਨ ਲੈ ਰਿਹਾ ਸੀ ਤੇ ਜੋ ਬੱਸ ਆ ਕੇ ਉਹ ਟਿੱਪਰ ਦੇ ਵਿੱਚ ਵੱਜੀ। ਤੇ ਮੌਕੇ ਤੇ ਅਸੀਂ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਨਾਲ।